ਪੰਜਾਬ ਦੇ ਵਿੱਚ ਹੜ੍ਹ ਦਾ ਕਹਿਰ ਜਾਰੀ ਹੈ, ਲਗਾਤਾਰ ਪੰਜਾਬੀ ਪੰਜਾਬੀਆਂ ਨਾਲ ਖੜ ਰਹੇ ਨੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਰਦਾਰ ਸਵਾਗਤ ਕਰਦਾ ਹੈ। ਜਿਵੇਂ ਕਿ ਪਹਾੜੀ ਏਰੀਏ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹਨ ਅਤੇ ਲਗਾਤਾਰ ਪੰਜਾਬ ਦੇ ਕਈ ਜ਼ਿਲ੍ਹੇ ਪ੍ਰਭਾਵਿਤ ਹੋਏ ਹਨ। ਗੱਲ ਕਰੀਏ ਹਰੀ ਕੇ ਪੱਤਣ ਦੇ ਪਿੰਡ ਮਰੜ ਦੀ, ਜਿੱਥੇ ਕਿ ਸਤਲੁਜ ਦੇ ਪਾਣੀ ਦੇ ਕਾਰਨ ਕਾਫੀ ਵੱਡੀ ਖਾਰ ਪਈ ਹੋਈ ਹੈ ਅਤੇ ਪਿੰਡ ਡਿੱਗਣ ਦੀ ਕਗਾਰ ਤੇ ਸੀ, ਪਰ ਸਮਾਜ ਸੇਵੀ ਲੋਕਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਉਪਰਾਲਾ ਕੀਤਾ ਗਿਆ ਅਤੇ ਉੱਥੇ ਗੱਟਿਆਂ ਦੇ ਨਾਲ ਖੁਰੀ ਹੋਈ ਥਾਂ ਨੂੰ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੀ ਮਦਦ ਕਰਨ ਲਈ ਫਰੀਦਕੋਟ ਗਏ ਅੱਗੇ ਆਏ ਟੀਮਾਂ ਵਾਲੀ ਦੇ ਕੁਝ ਲੋਕਾਂ ਵੱਲੋਂ ਅਤੇ ਕਿਸਾਨ ਯੂਨੀਅਨ ਫਤਿਹ ਦੇ ਸਹਿਯੋਗ ਨਾਲ ਉਹਨਾਂ ਵੱਲੋਂ ਉਸ ਏਰੀਏ ਦੇ ਵਿੱਚ ਪਹੁੰਚਿਆ ਗਿਆ। ਉੱਥੇ ਲੋਕਾਂ ਨਾਲ ਜੋ ਗੱਟੇ ਭਰੇ ਜਾਣੇ, ਉਹਨਾਂ ਨਾਲ ਗੱਟਿਆਂ ਦੇ ਵਿੱਚ ਮਦਦ ਕੀਤੀ ਗਈ ਅਤੇ ਉਹਨਾਂ ਨੂੰ ਗੱਟੇ ਵੀ ਦਿੱਤੇ ਗਏ। ਨਾਲ ਉਹਨਾਂ ਕਿਹਾ ਕਿ ਅਪੀਲ ਕਰਦੇ ਹਨ ਕਿ ਇਸ ਜਗ੍ਹਾ ਦੇ ਉੱਪਰ ਮਿੱਟੀ ਦੀ ਕਾਫੀ ਲੋੜ ਹੈ, ਜੇਕਰ ਗੱਟੇ ਮਿੱਟੀ ਭਰ ਕੇ ਲੈ ਕੇ ਆਉਂਦੇ ਹਨ ਤਾਂ ਵੀ ਵਧੀਆ ਹੈ, ਤਾਂ ਜੋ ਇਸ ਖਾਰ ਨੂੰ ਟਾਈਮ ਨਾਲ ਭਰਿਆ ਜਾਵੇ, ਤਾਂ ਜੋ ਹੋਰ ਇੱਥੇ ਨੁਕਸਾਨ ਨਾ ਹੋਵੇ। ਤੁਸੀਂ ਵੀ ਸੁਣੋ ਇਸ ਪਈ ਹੋਈ ਖਾਰ ਬਾਰੇ ਕੀ ਕਹਿੰਦੇ ਨੇ ਪਿੰਡ ਦੇ ਸਰਪੰਚ, ਪਹੁੰਚੇ ਹੋਏ ਹੋਰ ਸੇਵਾਦਾਰ ਅਤੇ ਨਾਲ ਕਿਸਾਨ ਯੂਨੀਅਨ ਫਤਿਹ ਦੇ ਸੂਬਾ ਪ੍ਰਧਾਨ।
ਗੱਲ ਇਹ ਆ ਵੀ ਅੱਜ ਅੱਜ ਅੱਠ ਨੌਵਾਂ ਦਿਨ ਹੋ ਗਿਆ ਸਾਨੂੰ ਇੱਥੇ ਮੋਰਚਾ ਲੱਗੇ ਨੂੰ, ਤੇ ਪਹਿਲੇ ਦਿਨ ਤੋਂ ਹੀ ਜਿੱਦਣ ਅਪੀਲ ਕੀਤੀ ਸੀ ਤੇ ਪ੍ਰਸ਼ਾਸਨ ਨੇ ਵੀ ਸੁਣੀ, ਪ੍ਰਸ਼ਾਸਨ ਵੱਡੀ ਪੱਧਰ ਤੇ ਆ ਗਿਆ ਤੇ ਉਹਨਾਂ ਨੇ ਇੱਥੇ ਆਣ ਕੇ ਸੰਤ ਸਮਾਜ ਨਾਲ ਉਹਨਾਂ ਵੀ ਗੱਲ ਕੀਤੀ, ਅਸੀਂ ਵੀ ਅਪੀਲ ਕੀਤੀ ਮਹਾਂਪੁਰਖਾਂ ਨੂੰ, ਸਰਹਾਲੀ ਸਾਹਿਬ ਵਾਲਿਆਂ ਨੂੰ, ਬਾਬਾ ਸੁੱਖਾ ਸਿੰਘ ਉਹਨਾਂ ਨੂੰ, ਬਾਬਾ ਹਾਕਮ ਸਿੰਘ ਉਹਨਾਂ ਨੂੰ। ਉਹਨਾਂ ਨੇ ਬਾਬਾ ਦਲਪੰਥ, ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ ਕੱਲ੍ਹ ਵੀ ਆ ਕੇ ਗਏ ਸੀ। ਉਹਨਾਂ ਦੀਆਂ ਬੜੀਆਂ ਸੰਗਤਾਂ ਇੱਥੇ ਬੜੀ ਵੱਡੀ ਪੱਧਰ ਤੇ ਲੱਗੀਆਂ ਨੇ, ਸਰਹਾਲੀ ਸਾਹਿਬ ਵਾਲਿਆਂ ਦੀਆਂ ਸੰਗਤਾਂ ਲੱਗੀਆਂ ਨੇ, ਕਾਰ ਸੇਵਾ ਤਰਨ ਤਾਰਨ ਵਾਲੇ ਬਾਬਾ ਜਗਤਾਰ ਸਿੰਘ ਦੀਆਂ ਸੰਗਤਾਂ ਲੱਗੀਆਂ ਨੇ, ਤੇ ਉਹ ਸੰਗਤਾਂ ਬਹੁਤ ਜ਼ਿਆਦੀਆਂ ਭਾਜੀ ਆਈਆਂ ਨੇ ਦੂਰੋਂ ਦੂਰੋਂ, ਤੇ ਪ੍ਰਸ਼ਾਸਨ ਦਾ ਸਾਨੂੰ ਪੂਰਾ ਸਾਥ ਆ ਨਾਲ। ਜਿਵੇਂ ਕਿ ਵੇਖੋ ਜੀ, ਆਹ ਕਰੇਟ ਤਾਰਾਂ ਦੇ ਤਾਰਾਂ, ਉਹ ਕਰੇਟ ਬਣਾਉਣ ਵਾਲੀ ਲੇਬਰ, ਫਿਰ ਉਹ ਕਿੱਡੀ ਵੱਡੀ ਪੋਪਲਾਈਨ ਮੰਗਾਈ ਆ ਜੀ, ਜੇਸੀਬੀਆਂ ਲੱਗੀਆਂ ਵਾ ਜੀ।
ਜਿਹੜੀ ਦੁਖਦਾਈ ਇਹ ਆ ਕਿ ਸਾਰੇ ਪੰਜਾਬ ਦੇ ਵਿੱਚ ਪਾਣੀ ਦੇ ਹੜ੍ਹ ਨਹੀਂ ਇਹਨੂੰ ਕਹਿ ਸਕਦੇ, ਇਹ ਐਂ ਆ ਵੀ ਪੰਜਾਬ ਨੂੰ ਡੋਬਣ ਵਾਸਤੇ ਰਾਜਨੀਤੀ ਸਰਕਾਰਾਂ ਦੀ ਚੱਲ ਰਹੀ ਆ, ਕਿਉਂਕਿ ਸਰਕਾਰਾਂ ਚਾਹੁੰਦੀਆਂ ਤੇ ਵੇਲੇ ਨਾਲ ਸਾਰੇ ਹੱਲ ਹੋ ਸਕਦੇ ਸੀ। ਪਰ ਇਹ ਮਰੜਾ ਪਿੰਡ ਦੇ ਵਿੱਚ ਇਹ ਪਿੰਡ ਨੇ ਸੰਗਤ ਨੂੰ ਬੇਨਤੀ ਕੀਤੀ, ਇਸ ਪਿੰਡ ਨੇ ਸਾਰੀ ਸੰਗਤ ਨੇ ਰਲ ਕੇ ਵੀ ਸਾਡਾ ਸਹਿਯੋਗ ਦਿਓ। ਇਲਾਕੇ ਦੀਆਂ ਸੰਗਤਾਂ ਨੇ, ਮਹਾਂਪੁਰਖਾਂ ਨੇ, ਦਲ ਪੰਥਾਂ ਨੇ ਆ ਕੇ ਇੱਥੇ ਸਹਿਯੋਗ ਦਿੱਤਾ ਤੇ ਜਿਵੇਂ ਕਹਿੰਦੇ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਬੰਨ ਵੱਜ ਗਏ, ਨਹੀਂ ਤੇ ਇਹ ਘਰ ਬਿਲਕੁਲ ਨੇੜੇ ਹੀ, ਬਹੁਤ ਘਰਾਂ ਦਾ ਨੁਕਸਾਨ ਹੋ ਜਾਣਾ ਸੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਚ ਗਿਆ।
ਅੱਜ ਖੜ੍ਹ ਰਹੇ ਹਾਂ ਮਰੜ ਪਿੰਡ ਹਰੀਕੇ ਦੇ ਨਾਲ, ਪੁਲ ਤੋਂ ਪਹਿਲਾਂ ਸੱਜੇ ਹੱਥ, ਤੇ ਜਿਹੜੇ ਹਾਲਾਤ ਆ ਉਹ ਵਾਕਈ ਬਹੁਤ ਮਾੜੇ ਆ, ਪਰ ਪੰਜਾਬ ਆ ਜਿਹੜਾ ਹਮੇਸ਼ਾ ਪਹਿਲਾਂ ਵੀ ਚੜ੍ਹਦੀ ਕਲਾ 'ਚ ਸੀ ਤੇ ਗਾਂਹ ਵੀ ਚੜ੍ਹਦੀ ਕਲਾ 'ਚ ਰਹੂਗਾ। ਸਰਕਾਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਹਿਲਾਂ ਵੀ, ਤੇ ਚੁਰਾਸੀ ਚ ਵੀ, ਅਠਾਸੀ ਚ ਵੀ, ਪਰ ਪੰਜਾਬ ਫਿਰ ਵੀ ਚੜ੍ਹਦੀ ਕਲਾ ਦੇ ਵਿੱਚ ਆ। ਸੋ ਇਹੀ ਜਿਹੜਾ ਪਾਣੀ ਆ, ਜੇ ਇਹ ਪਹਿਲਾਂ ਹੀ ਰੋਕ ਲਿਆ ਹੁੰਦਾ, ਜੇ ਡੈਮ ਆ ਜਿਹੜੇ ਥੋੜਾ ਚਿਰ ਪਹਿਲਾਂ ਖਾਲੀ ਕਰ ਦਿੱਤੇ ਹੁੰਦੇ, ਤਾਂ ਅੱਜ ਇਹ ਹਾਲਾਤ ਜਿਹੜੇ ਆ ਪੰਜਾਬ ਦੇ ਨਹੀਂ ਹੋਣੇ ਸੀ। ਸ਼ਾਇਦ ਭਗਵੰਤ ਮਾਨ ਆ ਜਿਹੜਾ, ਉਹ ਤਾਂ ਗੇਮ ਚੋਂ ਬਾਹਰ ਹੀ ਹੋ ਗਿਆ। ਗੇਮ ਹੀ ਸਿਰਫ ਸੈਂਟਰ ਸਰਕਾਰ ਦੀ ਤੇ ਹਰਿਆਣਾ ਸਰਕਾਰ ਦੀ ਚੱਲ ਰਹੀ ਹੈ। ਭਗਵੰਤ ਸੋ ਮਰੜ ਪਿੰਡ ਦੇ ਵਿੱਚ ਇੱਥੇ ਖਾਸ ਕਰਕੇ ਬਾਰਦਾਨੇ ਦੀ, ਗੱਟਿਆਂ ਦੀ ਬਹੁਤ ਜ਼ਿਆਦਾ ਲੋੜ ਆ, ਮਿੱਟੀ ਦੀ ਬਹੁਤ ਜ਼ਿਆਦਾ ਲੋੜ ਆ, ਜਿੰਨੀ ਵੀ ਹੋ ਸਕੇ ਤੇ ਜਿੰਨਾ ਵੀ ਹੋ ਸਕੇ ਤੁਸੀਂ ਗੱਟੇ ਆਪਦੇ ਉਸ ਏਰੀਏ ਚੋਂ, ਜਿਸ ਏਰੀਏ ਚੋਂ ਤੁਸੀਂ ਆਉਣਾ, ਉੱਥੋਂ ਭਰ ਕੇ ਲਿਆਓ ਤਾਂ ਬਾਹਲੀ ਵਧੀਆ ਗੱਲ ਆ, ਜੋ ਇੱਥੇ ਲਗਾਤਾਰ ਜਿਹੜੀ ਆ ਉਹ ਸੇਵਾ ਹੋ ਸਕੇ, ਕਿਉਂਕਿ ਇੱਥੇ ਦੁਬਾਰਾ ਮਿੱਟੀ ਤੁਸੀਂ ਛਿੱਟੋਗੇ ਫਿਰ ਭਰਨੇ ਪੈਣਗੇ, ਤਾਂ ਇਸ ਤੋਂ ਬੈਸਟ ਕੰਮ ਇਹੀ ਆ ਕਿ ਥੋੜਾ ਸਮਾਂ ਜ਼ਰੂਰ ਲੱਗ ਜਾਊਗਾ।